Waheguru ji ਕਾ ਖਾਲਸਾ, waheguru ji ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Official Maangat ਤੇ। ਹੋਪ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ waheguru ਜੀ ਦੀ ਮਿਹਰ ਨਾਲ ਚੜ੍ਹਦੀ ਕਲਾ ਚ ਹੋਵੋਗੇ ਜੀ। ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਜੀ, ਅਸੀਂ ਦੱਸ ਦਈਏ ਜੀ, ਆਪਾਂ ਆਪਣੇ ਚੈਨਲ ਤੇ ਸੱਚੀਆਂ ਹੱਡਬੀਤੀਆਂ, motivational ਵੀਡੀਓਜ਼ ਤੇ ਬਾਣੀ ਨਾਲ ਰਿਲੇਟਡ ਵੀਡੀਓਜ਼ ਤੁਹਾਡੇ ਨਾਲ ਸ਼ੇਅਰ ਕਰੀਦੀਆਂ ਨੇ। ਸੋ ਇਸ ਕਰਕੇ ਜੇ ਤੁਸੀਂ ਇੰਟਰਸਟਿਡ ਹੋ ਤੇ ਪਲੀਜ਼ ਇਸ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰਨਾ, ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤੇ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ ਜੀ। ਅੱਜ ਦੀ ਜਿਹੜੀ ਜੀ ਇਹ ਕਹਾਣੀ ਹੈ, ਇਹ ਬਹੁਤ ਹੀ ਪਿਆਰੀ ਕਹਾਣੀ ਹੈ, ਇੱਕ motivational ਸਟੋਰੀ ਹੈ ਜੀ। ਸੋ ਐਂਡ ਤੱਕ ਪਲੀਜ਼ ਜਰੂਰ ਸੁਣਨਾ, ਤੁਹਾਨੂੰ ਇਸ ਦੇ ਵਿੱਚ ਜਰੂਰ ਕੁਛ ਨਾ ਕੁਛ ਸਿੱਖਣ ਨੂੰ ਮਿਲੂਗਾ। ਬਹੁਤ ਹੀ motivational ਸਟੋਰੀ ਹੈ, ਤੁਸੀਂ ਅੱਗੇ ਜਰੂਰ ਸ਼ੇਅਰ ਕਰਨਾ। ਇਹਦੇ ਵਿੱਚ ਦੱਸਿਆ ਗਿਆ ਹੈ ਕਿ ਗਿਆਨ ਕੱਲਾ ਹੋਣਾ ਜ਼ਰੂਰੀ ਨਹੀਂ ਆ, ਅਮਲ ਕਰਨਾ ਵੀ ਜ਼ਰੂਰੀ ਆ, ਕਿਉਂਕਿ ਜੇ ਆਪਾਂ ਅਮਲ ਨਹੀਂ ਕਰਾਂਗੇ ਤੇ ਗਿਆਨ ਅਧੂਰਾ ਆ ਜੀ। ਤੇ ਇਹਨੂੰ ਇੱਕ ਕਹਾਣੀ ਦੇ ਜ਼ਰੀਏ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਬਹੁਤ ਹੀ ਪਿਆਰੀ ਕਹਾਣੀ ਆ। ਸੋ ਆਓ ਹੁਣ ਇੱਕ ਕਹਾਣੀ ਸਟਾਰਟ ਕਰਦੇ ਹਾਂ। ਇੱਕ ਜੰਗਲ ਸੀ, ਤੋਤਿਆਂ ਦੇ ਜੰਗਲ ਦੇ ਨਾਮ ਤੋਂ ਮਸ਼ਹੂਰ ਸੀ, ਕਿਉਂਕਿ ਉੱਥੇ ਬਹੁਤ ਸਾਰੇ ਤੋਤੇ ਰਿਹਾ ਕਰਦੇ ਸੀ। ਇੱਕ ਸ਼ਿਕਾਰੀ ਦੀ ਨਜ਼ਰ ਵਿੱਚ ਉਹ ਜੰਗਲ ਆ ਗਿਆ। ਉਹ ਸ਼ਿਕਾਰੀ ਜੰਗਲ ਵਿੱਚ ਰੋਜ਼ ਜਾਂਦਾ, ਜਾਲ ਵਿਛਾਉਂਦਾ, ਦਾਣੇ ਪਾਉਂਦਾ ਤੇ ਬਹੁਤ ਸਾਰੇ ਤੋਤੇ ਫੜ ਕੇ ਲੈ ਆਉਂਦਾ ਤੇ ਉਹਨਾਂ ਨੂੰ ਬਾਜ਼ਾਰ ਵਿੱਚ ਵੇਚ ਦਿੰਦਾ। ਇਹ ਹਰ ਰੋਜ਼ ਹੋਣ ਲੱਗਾ। ਹੁਣ ਹੌਲੀ-ਹੌਲੀ ਉਸ ਜੰਗਲ ਵਿੱਚ ਤੋਤਿਆਂ ਦੀ ਗਿਣਤੀ ਘਟਣ ਲੱਗੀ। ਇਹ ਵੇਖ ਕੇ ਤੋਤਿਆਂ ਦੇ ਸਰਦਾਰ ਨੂੰ ਬਹੁਤ ਚਿੰਤਾ ਹੋਈ ਕਿ ਜੇਕਰ ਇਸੇ ਤਰ੍ਹਾਂ ਹੀ ਚੱਲਦਾ ਰਿਹਾ, ਉਹ ਦਿਨ ਦੂਰ ਨਹੀਂ ਜਦੋਂ ਜੰਗਲ ਵਿੱਚ ਇੱਕ ਵੀ ਤੋਤਾ ਨਹੀਂ ਬਚੇਗਾ। ਪਰ ਹੁਣ ਉਹ ਕਰੇ ਵੀ ਤਾਂ ਕਰੇ ਕੀ? ਇਹ ਸੋਚ ਕੇ ਜੀ ਉਸ ਨੂੰ ਇੱਕ ਦਿਨ ਖਿਆਲ ਆਇਆ ਤੇ ਉਹ ਸਾਧੂ ਕੋਲ ਗਿਆ, ਜੋ ਕਿ ਜੰਗਲ ਦੀ ਸੀਮਾ ਤੇ ਰਹਿੰਦਾ ਸੀ। ਉਸਨੇ ਸੁਣਿਆ ਸੀ ਕਿ ਉਹ ਸਾਧੂ ਕਿਸੇ ਵੀ ਸਮੱਸਿਆ ਦਾ ਹੱਲ ਕਰ ਸਕਦਾ ਹੈ। ਉਹ ਤੋਤਾ ਸਾਧੂ ਕੋਲ ਚਲਿਆ ਗਿਆ ਤੇ ਜਾ ਕੇ ਸਾਧੂ ਨੂੰ ਸਾਰੀ ਗੱਲ ਦੱਸੀ। ਸਾਧੂ ਨੇ ਕਿਹਾ, ਇੱਕ ਗੱਲ ਹੈ ਜੋ ਮੰਤਰ ਦੀ ਤਰ੍ਹਾਂ ਹੈ, ਜਾ ਕੇ ਆਪਣੇ ਸਾਥੀਆਂ ਨੂੰ ਦੱਸਣਾ, ਜੇਕਰ ਉਹ ਸਮਝਣਗੇ ਤਾਂ ਇਸ ਜੰਜਾਲ ਤੋਂ ਛੁੱਟ ਜਾਣਗੇ। ਤੇ ਉਹ ਮੰਤਰ ਹੈ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਉਹਨੇ ਫਿਰ ਇੱਕ ਵਾਰੀ ਰਿਪੀਟ ਕੀਤਾ ਜੀ ਕਿ ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਇਸ ਮੰਤਰ ਨੂੰ ਯਾਦ ਕਰਕੇ ਉਹ ਸਰਦਾਰ ਤੋਤਾ ਉੱਡ ਗਿਆ।
ਜੰਗਲ ਵਿੱਚ ਜਾ ਕੇ ਸਾਰੇ ਤੋਤਿਆਂ ਨੂੰ ਇਕੱਠੇ ਕੀਤਾ ਤੇ ਉਹਨਾਂ ਨੂੰ ਸਾਰੀ ਗੱਲ ਦੱਸੀ ਤੇ ਉਹ ਗੱਲ ਆਪਣੇ ਨਾਲ ਦੁਹਰਾਉਣ ਲਈ ਕਿਹਾ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਹੁਣ ਤਾਂ ਸਾਰੇ ਤੋਤੇ ਸੌਂਦੇ, ਜਾਗਦੇ, ਉੱਠਦੇ, ਬੈਠਦੇ, ਖਾਂਦੇ, ਪੀਂਦੇ ਬਸ ਇਹ ਗੱਲ ਦੁਹਰਾਉਂਦੇ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਅਗਲੇ ਦਿਨ ਸ਼ਿਕਾਰੀ ਆਇਆ। ਉਸਨੇ ਜਾਲ ਵਿਛਾਇਆ, ਪਰ ਦਰਖਤਾਂ ਤੇ ਬੈਠੇ ਤੋਤੇ ਲਗਾਤਾਰ ਇਹੀ ਬੋਲੀ ਜਾ ਰਹੇ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਸ਼ਿਕਾਰੀ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਹ ਸਭ ਨੂੰ ਪਤਾ ਹੈ ਕਿ ਮੈਂ ਅੱਗੇ ਕੀ ਕਰਨ ਵਾਲਾ। ਅੱਜ ਤਾਂ ਮੈਂ ਇੱਕ ਵੀ ਤੋਤੇ ਦਾ ਸ਼ਿਕਾਰ ਨਹੀਂ ਕਰ ਪਾਵਾਂਗਾ। ਉਸਨੇ ਜਾਲ ਇਕੱਠਾ ਕੀਤਾ ਤੇ ਚਲਿਆ ਗਿਆ। ਅਗਲੇ ਦਿਨ ਸ਼ਿਕਾਰੀ ਫਿਰ ਆਇਆ। ਹਰ ਪਾਸੇ ਇਹੀ ਆਵਾਜ਼ ਗੂੰਜ ਰਹੀ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਹੁਣ ਰੋਜ਼ ਇਹੀ ਹੋਣ ਲੱਗਿਆ। ਸ਼ਿਕਾਰੀ ਪਰੇਸ਼ਾਨ ਹੋ ਗਿਆ ਕਿ ਹੁਣ ਉਹ ਸ਼ਿਕਾਰ ਨਹੀਂ ਕਰੇਗਾ ਤਾਂ ਉਹ ਬਾਜ਼ਾਰ ਵਿੱਚ ਕੀ ਵੇਚੇਗਾ ਤੇ ਕੀ ਖਾਵੇਗਾ। ਉਸ ਦੀ ਤਾਂ ਰੋਜੀ ਰੋਟੀ ਵੀ ਇਹੀ ਸੀ। ਹੈਰਾਨ ਪਰੇਸ਼ਾਨ ਉਹ ਰੋਜ਼ ਖਾਲੀ ਹੱਥ ਘਰ ਵਾਪਸ ਆ ਜਾਂਦਾ। ਇੱਕ ਦਿਨ ਉਸ ਦੀ ਪਤਨੀ ਨੇ ਉਸ ਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਸਨੇ ਸਾਰੀ ਸਥਿਤੀ ਦੱਸ ਦਿੱਤੀ। ਪਤਨੀ ਨੇ ਮੁਸਕਰਾ ਕੇ ਕਿਹਾ, ਬਸ ਇੰਨੀ ਕੁ ਗੱਲ, ਤੁਸੀਂ ਫਿਕਰ ਨਾ ਕਰੋ। ਮੈਂ ਇੱਕ ਸਾਧੂ ਨੂੰ ਜਾਣਦੀ ਹਾਂ ਜਿਸ ਦੇ ਕੋਲ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ। ਪਤਨੀ ਸ਼ਿਕਾਰੀ ਨੂੰ ਲੈ ਕੇ ਸਾਧੂ ਕੋਲ ਪਹੁੰਚ ਗਈ ਤੇ ਉਹਨਾਂ ਨੇ ਸਾਰੀ ਗੱਲ ਦੱਸੀ। ਇਹ ਉਹੀ ਮਹਾਤਮਾ ਸੀ ਜਿਨ੍ਹਾਂ ਕੋਲ ਤੋਤਿਆਂ ਦਾ ਸਰਦਾਰ ਗਿਆ ਸੀ। ਉਹ ਮਹਾਤਮਾ ਸਾਰੀ ਗੱਲ ਸੁਣ ਕੇ ਬੋਲੇ ਕਿ ਗੀਤਾ ਵਿੱਚ ਪੜ੍ਹਿਆ ਹੈ ਨਾ ਕਿ ਕਰਮ ਕਰੋ, ਫਲ ਦੀ ਚਿੰਤਾ ਨਾ ਕਰੋ। ਬਸ ਤੂੰ ਆਪਣਾ ਕੰਮ ਕਰ, ਤੋਤੇ ਆਪਣਾ ਕੰਮ ਕਰ ਰਹੇ ਨੇ ਤੇ ਤੂੰ ਆਪਣਾ ਕੰਮ ਕਰ, ਬਾਕੀ ਸਭ ਉਸ ਮਾਲਕ ਦੇ ਛੱਡ ਦੇ। ਜਾਲ ਵਿਛਾ, ਦਾਣੇ ਪਾ। ਹੁਣ ਤੋਤੇ ਫਸਣ ਜਾਂ ਨਾ ਫਸਣ, ਇਹ ਉਹਨਾਂ ਦੇ ਉੱਪਰ ਹੈ। ਸ਼ਿਕਾਰੀ ਨੇ ਉਦਾਂ ਹੀ ਕੀਤਾ ਜਿਵੇਂ ਸਾਧੂ ਨੇ ਕਿਹਾ ਸੀ, ਪਰ ਤੋਤੇ ਤਾਂ ਉਹੀ ਗੱਲ ਦੁਹਰਾ ਰਹੇ ਸੀ, ਸ਼ਿਕਾਰੀ ਆਵੇਗਾ, ਜਾਲ ਵਿਛਾਵੇਗਾ, ਦਾਣੇ ਪਾਵੇਗਾ, ਫਸਣਾ ਨਹੀਂ। ਪਰ ਅੱਜ ਸ਼ਿਕਾਰੀ ਨੇ ਜਾਲ ਵਿਛਾਇਆ ਤੇ ਦਾਣੇ ਵੀ ਪਾਏ। ਸਾਰੇ ਤੋਤੇ ਉਹੀ ਗੱਲ ਬੋਲਦੇ ਬੋਲਦੇ ਇੱਕ ਇੱਕ ਕਰਕੇ ਜਾਲ ਤੇ ਆ ਕੇ ਬੈਠ ਗਏ ਤੇ ਸਾਰੇ ਦੇ ਸਾਰੇ ਤੋਤੇ ਜਾਲ ਵਿੱਚ ਫਸ ਗਏ। ਸ਼ਿਕਾਰੀ ਹੈਰਾਨ ਰਹਿ ਗਿਆ, ਇਹ ਕੀ ਹੋਇਆ?
ਕਿ ਉਹ ਸਾਧੂ ਕੋਲ ਕੋਈ ਜਾਦੂ ਸ਼ਕਤੀ ਹੈ। ਇਹ ਜਾਣਨ ਲਈ ਉਹ ਜਾਲ ਵਿੱਚ ਫਸੇ ਸਾਰੇ ਤੋਤਿਆਂ ਨੂੰ ਲੈ ਕੇ ਸਾਧੂ ਕੋਲ ਚਲਿਆ ਗਿਆ ਤੇ ਉਹਨਾਂ ਦੇ ਪੈਰੀਂ ਪੈ ਕੇ ਬੋਲਿਆ, "ਹੇ ਮਹਾਤਮਾ, ਇਹ ਕੀ ਜਾਦੂ ਕੀਤਾ ਤੁਸੀਂ? ਇਹ ਕਿਵੇਂ ਸੰਭਵ ਹੋ ਗਿਆ? ਇਹ ਸਾਰੇ ਤੋਤੇ ਤਾਂ ਜਾਣਦੇ ਸੀ ਕਿ ਜਾਲ ਵਿੱਚ ਨਹੀਂ ਫਸਣਾ, ਪਰ ਇਹ ਕਿਵੇਂ ਫਸ ਗਏ?" ਸਾਧੂ ਨੇ ਮੁਸਕਰਾ ਕੇ ਕਿਹਾ, "ਇਹ ਤੋਤੇ ਸਿਰਫ ਜਾਣਦੇ ਸੀ, ਸਮਝਦੇ ਨਹੀਂ ਸੀ। ਇਹ ਤੋਤੇ ਸਿਰਫ ਇਹ ਗੱਲ ਨੂੰ ਦੁਹਰਾ ਰਹੇ ਸੀ। ਗੱਲ ਤੇ ਇਹਨਾਂ ਨੇ ਅਮਲ ਨਹੀਂ ਕੀਤਾ। ਅਮਲ ਕਰਨਾ ਇਹੀ ਤਾਂ ਉਹ ਜਾਦੂ ਦੀ ਸ਼ਕਤੀ ਹੈ ਜੋ ਇਹਨਾਂ ਨੂੰ ਜਾਲ ਵਿੱਚ ਫਸਣ ਤੋਂ ਬਚਾ ਸਕਦੀ ਸੀ। ਜਾਣਕਾਰੀ ਤਾਂ ਬਹੁਤ ਲੋਕਾਂ ਦੇ ਕੋਲ ਹੁੰਦੀ ਹੈ, ਪਰ ਜੀਵਨ ਵਿੱਚ ਅੱਗੇ ਉਹੀ ਵੱਧਦਾ ਹੈ ਜੋ ਜਾਣਕਾਰੀ ਤੇ ਅਮਲ ਕਰਦਾ ਹੈ। ਗਿਆਨ ਦਾ ਸਹੀ ਅਰਥ ਇਹੀ ਹੈ ਜੋ ਜੀਵਨ ਵਿੱਚ ਤੁਹਾਨੂੰ ਸਮੱਸਿਆਵਾਂ ਤੋਂ ਬਾਹਰ ਕੱਢੇ, ਪਰ ਉਦੋਂ ਹੀ ਸੰਭਵ ਹੋ ਸਕਦਾ ਹੈ ਜਦੋਂ ਤੁਸੀਂ ਮਿਲੇ ਹੋਏ ਗਿਆਨ ਤੇ ਅਮਲ ਵੀ ਕਰੋ। ਸੋ ਇਹ ਸੀਗੀ ਜੀ ਅੱਜ ਦੀ ਸਟੋਰੀ, ਜੋ ਕਿ ਬਹੁਤ ਹੀ motivational ਸੀ। ਤੇ ਜਿਸ ਤਰ੍ਹਾਂ ਹੀ ਆਪਾਂ ਨੂੰ ਇਹ ਪਤਾ ਲੱਗਿਆ, ਜੇ ਤੁਹਾਡੇ ਕੋਲ ਕੋਈ ਗਿਆਨ ਹੈ, ਉਹਦਾ ਵੀ ਤੁਸੀਂ ਲਾਭ ਉਦੋਂ ਹੀ ਉਠਾ ਸਕਦੇ ਹੋ ਜਦੋਂ ਤੁਸੀਂ ਉਹਦੇ ਤੇ ਅਮਲ ਕਰੋਗੇ, ਉਹਨੂੰ ਸਮਝੋਗੇ। ਕਿਤੇ ਨਾ ਕਿਤੇ ਇਹ ਜਿਹੜੀ ਗੱਲ ਹੈ gurbani ਤੇ ਵੀ ਢੁੱਕਦੀ ਹੈ, ਕਿਉਂਕਿ ਗੁਰੂ ਜੀ ਨੇ ਵੀ ਕਿਹਾ ਹੈ, ਬਾਣੀ ਨੂੰ ਪੜ੍ਹੋ, ਵਿਚਾਰੋ ਤੇ ਉਹ ਤੇ ਅਮਲ ਕਰੋ। ਠੀਕ ਹੈ ਜੀ, ਆਪਾਂ ਨੂੰ ਪਰਮਾਤਮਾ ਨੇ ਬੁੱਧੀ ਦਿੱਤੀ ਆ, ਆਪਾਂ ਬਹੁਤ ਲੱਕੀ ਆ ਜਿਹੜੇ ਇਨਸਾਨ ਆ। ਇਹ ਤਾਂ ਹੀ ਕਹਿੰਦੇ ਹੁੰਦੇ ਆ ਮਨੁੱਖਾ ਜੀਵਨ ਬਹੁਤ ਔਖਾ ਮਿਲਿਆ। ਆਪਾਂ ਬਹੁਤ ਲੱਕੀ ਆ ਇਨਸਾਨ ਕਿ ਆਪਾਂ ਨੂੰ ਗੁਰੂ ਜੀ ਨੇ, ਆਪਾਂ ਨੂੰ ਪਰਮਾਤਮਾ ਨੇ ਪੜ੍ਹਨ ਦੀ ਵੀ ਸ਼ਕਤੀ ਦਿੱਤੀ ਆ ਤੇ ਸਮਝਣ ਦੀ ਵੀ ਸ਼ਕਤੀ ਦਿੱਤੀ ਆ। ਗੱਲ ਨੂੰ ਸਮਝਣ ਦੀ ਸ਼ਕਤੀ ਆ ਜਿਹੜੀ, ਉਹ ਇਨਸਾਨ ਦੇ ਕੋਲ ਆ। ਜਿਹੜੇ ਪੰਛੀ ਆ ਉਹ ਸਮਝ ਨਹੀਂ ਸਕਦੇ, ਜਿਹੜੇ ਜਾਨਵਰ ਆ ਉਹ ਸਮਝ ਨਹੀਂ ਸਕਦੇ ਜੀ। ਪਰ ਆਪਾਂ ਜਿਹੜੇ ਇਨਸਾਨ ਆ, ਆਪਾਂ ਸਮਝ ਵੀ ਸਕਦੇ ਆ, ਦੇਖ ਸਕਦੇ ਆ, ਸੁਣ ਸਕਦੇ ਆ, ਪੜ੍ਹ ਸਕਦੇ ਆ, ਵਿਚਾਰ ਕਰ ਸਕਦੇ ਆ। ਸੋ ਤੁਸੀਂ ਕੋਈ ਵੀ ਗਿਆਨ ਹਾਸਿਲ ਕਰਦੇ ਹੋ, ਉਹਦੇ ਤੇ ਵਿਚਾਰ ਕਰੋ, ਉਹਦੇ ਤੇ ਅਮਲ ਕਰੋ ਤਾਂ ਕਿ ਤੁਹਾਨੂੰ ਉਹਦਾ ਲਾਭ ਮਿਲ ਸਕੇ। ਠੀਕ ਹੈ ਜੀ, ਏਦਾਂ ਤੁਸੀਂ ਜਦੋਂ ਬਾਣੀ ਪੜ੍ਹਦੇ ਹੋ, ਤੁਸੀਂ ਬਾਣੀ ਨੂੰ ਪੜ੍ਹੋ, ਉਹਨੂੰ ਵਿਚਾਰੋ ਤੇ ਉਹਦੇ ਤੇ ਅਮਲ ਕਰੋ। ਜਦੋਂ ਤੁਸੀਂ ਬਾਣੀ ਨੂੰ ਪੜ੍ਹੋਗੇ, ਵਿਚਾਰੋਗੇ ਤੇ ਉਹਦੇ ਤੇ ਅਮਲ ਕਰੋਗੇ ਤੇ ਤੁਹਾਨੂੰ ਦੁੱਗਣਾ ਚੌਗਣਾ ਲਾਭ ਮਿਲੂਗਾ। ਸੋ ਇਹ ਸੀਗੀ ਅੱਜ ਦੀ ਵੀਡੀਓ। ਕਿਵੇਂ ਦੀ ਲੱਗੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ, ਤੇ ਜਿਹੜੇ ਮੇਰੇ ਚੈਨਲ ਤੇ ਨਿਊ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਨੂੰ ਪ੍ਰੈਸ ਕਰਨਾ ਤਾਂ ਕਿ ਜਦੋਂ ਵੀ ਅਸੀਂ ਕੋਈ ਨਵੀਂ ਵੀਡੀਓ ਅਪਲੋਡ ਕਰੀਏ ਤਾਂ ਸਾਡੇ ਭੈਣ ਭਰਾਵਾਂ ਕੋਲ ਪਹੁੰਚ ਜਾਇਆ ਕਰੇ। ਮਿਲਦੇ ਹਾਂ ਜੀ ਫਿਰ ਨੈਕਸਟ ਵੀਡੀਓ, ਤਦ ਤੱਕ ਦੇ ਲਈ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ। Waheguru ਜੀ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਸਤਿ ਸ਼੍ਰੀ ਅਕਾਲ ਜੀ।